ਦਿੱਲੀ ਦੇ ਵਿੱਚ ਹਜੇ ਵੀ ਹਵਾ ਦੀ ਗੁਣਵੱਤਾ ਜਿਹੜੀ ਹੈ ਖਰਾਬ ਚੱਲ ਰਹੀ ਹੈ। ਦਿੱਲੀ ਦੇ ਲੋਕ ਜਿਹੜੇ ਨੇ ਉਹ ਸਾਫ਼ ਹਵਾ ਦੇ ਵਿੱਚ ਸਾਹ ਹਜੇ ਵੀ ਨਹੀਂ ਲੈ ਸਕਦੇ, ਕਿਉਂਕਿ ਹਵਾ ਦੇ ਵਿੱਚ ਇੰਨਾ ਕੁ ਜ਼ਿਆਦਾ ਪ੍ਰਦੂਸ਼ਣ ਹੋਇਆ ਹੋਇਆ ਹੈ ਕਿ ਲੋਕਾਂ ਦੇ ਫੇਫੜੇ ਤੱਕ ਜਿਹੜੇ ਨੇ ਖਰਾਬ ਹੋਣੇ ਹੁਣ ਸ਼ੁਰੂ ਹੋ ਗਏ ਨੇ। ਸਾਹ ਨਹੀਂ ਖੁੱਲੇ ਦੇ ਵਿੱਚ ਲੋਕ ਲੈ ਸਕਦੇ। ਤਾਂ ਲਗਾਤਾਰ ਦਿੱਲੀ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਬਾਰ੍ਹਵੇਂ ਦਿਨ ਵੀ ਸਿਖਰਾਂ ਤੇ ਹੈ। ਦਿੱਲੀ ਦੀ ਆਬੋ ਹਵਾ ਹਜੇ ਵੀ ਗੰਧਲੀ ਹੋਈ ਹੋਈ ਹੈ, ਲੋਕ ਸਾਫ਼ ਹਵਾ ਦੇ ਵਿੱਚ ਸਾਹ ਨਹੀਂ ਲੈ ਸਕਦੇ। ਤਾਂ ਬਹੁਤ ਜ਼ਿਆਦਾ ਬਿਮਾਰੀਆਂ ਵੀ ਜਿਹੜੀਆਂ ਨੇ ਦਿੱਲੀ ਦੇ ਲੋਕਾਂ ਨੂੰ ਉਹ ਲੱਗ ਰਹੀਆਂ ਨੇ ਅਤੇ ਸਾਰਾ ਕੁਝ ਇਕੱਠਾ ਹੋ ਰਿਹਾ। ਤਾਂ ਦਿੱਲੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਯੂਪੀ ਦੇ ਵੀ ਬਹੁਤ ਇਲਾਕੇ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਹਵਾ ਦੀ ਗੁਣਵੱਤਾ ਜਿਹੜੀ ਹੈ ਉਹ ਬਹੁਤ ਜ਼ਿਆਦਾ ਖਰਾਬ ਚੱਲ ਰਹੀ ਹੈ। ਦਿੱਲੀ ਦੇ ਵਿੱਚ ਇਸ ਸਮੇਂ ਏਅਰ ਕੁਆਲਿਟੀ ਇੰਡੈਕਸ ਤਿੰਨ ਸੌ ਤਰਵੰਜਾ ਤੋਂ ਪਾਰ ਦਿਖਾਇਆ ਜਾ ਰਿਹਾ ਹੈ। ਤਿੰਨ ਸੌ ਤਰਵੰਜਾ ਤੋਂ ਪਾਰ ਯਾਨੀ ਬਹੁਤ ਖਤਰਨਾਕ ਹਵਾ ਜਿਹੜੀ ਹੈ ਇਸ ਸਮੇਂ ਦਿੱਲੀ ਦੇ ਵਿੱਚ ਚੱਲ ਰਹੀ ਹੈ। ਤੇ ਉਹਦੇ ਨਾਲ ਲੱਗਦੇ ਨੋਇਡਾ ਦੀ ਜੇਕਰ ਗੱਲ ਕਰੀਏ ਤਾਂ ਨੋਇਡਾ ਦੇ ਵਿੱਚ ਤਿੰਨ ਸੌ ਤਿਹੱਤਰ ਤੋਂ ਪਾਰ ਜਿਹੜਾ ਏਅਰ ਕੁਆਲਿਟੀ ਇੰਡੈਕਸ ਉਹ ਹੋ ਚੁੱਕਿਆ ਹੈ। ਗ੍ਰੇਟਰ ਨੋਇਡਾ ਦੇ ਵਿੱਚ ਤਿੰਨ ਸੌ ਚੌਂਹਠ, ਗਾਜ਼ੀਆਬਾਦ ਦੇ ਵਿੱਚ ਤਿੰਨ ਸੌ ਉਣੰਜਾ ਅਤੇ ਗੁਰੂਗ੍ਰਾਮ ਦੇ ਵਿੱਚ ਉਹ ਤਿੰਨ ਸੌ ਤਿੰਨ ਤੋਂ ਪਾਰ ਜਿਹੜਾ ਏਅਰ ਕੁਆਲਿਟੀ ਇੰਡੈਕਸ ਉਹ ਹੋ ਚੁੱਕਿਆ, ਜਿਸ ਦੇ ਨਾਲ ਦਿੱਲੀ ਦੀ ਆਬੋ ਹਵਾ ਬਹੁਤ ਜ਼ਿਆਦਾ ਗੰਧਲੀ ਹੋ ਚੁੱਕੀ ਹੈ। ਲੋਕਾਂ ਨੂੰ ਸਾਫ਼ ਹਵਾ ਨਹੀਂ ਮਿਲ ਰਹੀ। ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜੇ ਖਰੀਦ ਸਕਦੇ ਨੇ ਉਹਨਾਂ ਨੇ ਏਅਰ ਪਿਊਰੀਫਾਇਰ ਜਿਹੜੇ ਨੇ ਘਰਾਂ ਦੇ ਵਿੱਚ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਪਰ ਕਈ ਇਲਾਕੇ ਅਜਿਹੇ ਨੇ ਜਿੱਥੇ ਚਾਰ ਸੌ ਤੋਂ ਵੀ ਪਾਰ, ਪੰਜ ਸੌ ਤੋਂ ਵੀ ਪਾਰ ਏਅਰ ਕੁਆਲਿਟੀ ਇੰਡੈਕਸ ਹੋਇਆ, ਉੱਥੇ ਏਅਰ ਪਿਊਰੀਫਾਇਰਸ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ। ਤਾਂ ਦਿੱਲੀ ਦੇ ਲੋਕ ਬਹੁਤ ਜ਼ਿਆਦਾ ਇਸ ਸਮੇਂ ਗੰਧਲੀ ਹਵਾ ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ। ਉਹਨਾਂ ਨੂੰ ਗਾਈਡਲਾਈਨਸ ਜਾਰੀ ਕਰ ਰਿਹਾ ਕਿ ਜਿਹੜੇ ਏਅਰ ਪਿਊਰੀਫਾਇਰ ਲਗਵਾ ਸਕਦੇ ਨੇ ਉਹ ਲਗਵਾਉਣ, ਵਰਕ ਫਰੋਮ ਹੋਮ ਜ਼ਿਆਦਾ ਕੀਤਾ ਜਾਵੇ ਤਾਂ ਕਿ ਬਾਹਰ ਆ ਕੇ ਤੁਸੀਂ ਜੇਕਰ ਬਾਹਰ ਸਾਹ ਲਓ ਤਾਂ ਤੁਹਾਡੀ ਤਬੀਅਤ ਜਿਹੜੀ ਹੈ ਨਾ ਖਰਾਬ ਹੋਵੇ। ਤਾਂ ਅਜਿਹੀਆਂ ਗਾਈਡਲਾਈਨਸ ਦਿੱਲੀ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਤਾਂ ਪ੍ਰਦੂਸ਼ਣ ਤੇ ਕੰਟਰੋਲ ਪਾਉਣ ਦੇ ਵਾਸਤੇ ਦਿੱਲੀ ਨੇ ਕਲਾਊਡ ਸੀਡਿੰਗ ਸਕੀਮ ਵੀ ਜਿਹੜੀ ਹੈ ਉਹ ਪ੍ਰਕਿਰਿਆ ਜਿਹੜੀ ਇੱਕ ਕੀਤੀ ਸੀ, ਉਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀਗਾ ਕਿ ਆਰਟੀਫਿਸ਼ੀਅਲ ਬਰਸਾਤ ਜਿਹੜੀ ਹੈ ਦਿੱਲੀ ਦੇ ਵਿੱਚ ਹੋਏਗੀ, ਪਰ ਦਿੱਲੀ ਦਾ ਉਹ ਵੀ ਕਲਾਊਡ ਸੀਡਿੰਗ ਦਾ ਪ੍ਰੋਜੈਕਟ ਵੀ ਜਿਹੜਾ ਉਹ ਫੇਲ ਹੋ ਗਿਆ। ਦਿੱਲੀ ਦੇ ਵਿੱਚ ਕਲਾਊਡ ਸੀਡਿੰਗ ਤੋਂ ਬਾਅਦ ਬਰਸਾਤ ਜਿਹੜੀ ਹੈ ਉਹ ਨਹੀਂ ਹੋਈ, ਜਿਸ ਦੇ ਕਾਰਨ ਲੋਕ ਬਹੁਤ ਜ਼ਿਆਦਾ ਪ੍ਰਦੂਸ਼ਣ ਤੋਂ ਪਰੇਸ਼ਾਨ ਹੋਏ ਹੋਏ ਨੇ। ਤਾਂ ਇਹ ਪ੍ਰਦੂਸ਼ਣ ਦਿੱਲੀ ਦਾ ਕਦੋਂ ਘਟੇਗਾ, ਇਹ ਤਾਂ ਹੁਣ ਸਮਾਂ ਹੀ ਦੱਸੇਗਾ, ਕਿਉਂਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਬਰਸਾਤ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਬਰਸਾਤ ਹੋਵੇ ਤੇ ਦਿੱਲੀ ਦੀ ਆਬੋ ਹਵਾ ਜਿਹੜੀ ਹੈ ਉਹ ਸਾਫ਼ ਹੋਵੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਰਮਜੀਤ ਸਿੰਘ, Jan Hetaishi, ਧੰਨਵਾਦ।